ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਤੁਹਾਨੂੰ ਅੱਜ ਨਾ ਪਸ਼ੂਆਂ ਦੇ ਜੇਰ ਪੈਣ ਤੋਂ, ਉਹਨਾਂ ਦੇ ਵਧਣ ਫੁੱਲਣ ਤੋਂ, ਜਿਵੇਂ ਮਿਨਰਲ ਮਿਕਸਚਰ ਹੋ ਗਿਆ, ਕੈਲਸ਼ੀਅਮ ਹੋ ਗਿਆ, ਜੇਰ ਪੈਣ ਤੋਂ ਹੋ ਗਿਆ, ਜੇਰ ਸਫਾ, ਠੀਕ ਹੈ, ਆ ਲੇਵਾ ਬਣਾਉਣ ਤੋਂ ਹੋ ਗਈ, ਲੇਵਾ ਐਚ, ਪਲੱਸ, ਇਹ ਸਾਰੇ ਕੈਲਸ਼ੀਅਮ ਆ ਗਏ ਜੀ। ਇਹ ਹਰ ਇੱਕ ਮੰਡੀ ਤੇ ਬਾਈ ਹੋਰੀ ਜਾਂਦੇ ਆ ਤੇ ਉੱਥੇ ਆਪਣਾ ਲਾਉਂਦੇ। ਇਹਨਾਂ ਦਾ ਮੈਡੀਕਲ ਤੇ ਵੀ ਆ, ਮੈਡੀਕਲ ਤੇ ਅਲੱਗ ਰੇਟ ਆ, ਇੱਥੇ ਥੋੜਾ ਜਿਹਾ ਅਲੱਗ ਰੇਟ ਆ, ਬ੍ਰਾਂਡ ਅਲੱਗ ਆ।
ਅਲੱਗ ਬ੍ਰਾਂਡ ਹੈ ਜੀ।
ਤੇ ਆਪਾਂ ਬਾਈ ਹੋਰਾਂ ਨਾਲ ਕਰਾਂਗੇ ਗੱਲ, ਕਿੰਨੀ ਪੁਰਾਣੀ ਇਹ ਕੰਪਨੀ ਹੈ, ਕੀ ਨਾਂ ਕੰਪਨੀ ਦਾ, ਸਾਰਾ ਕੁਝ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਜੀ, ਦੱਸਿਓ ਆਪਣੀ ਕੰਪਨੀ ਬਾਰੇ ਜੀ।
ਆਪਣੀ ਵੈਟਕੋ ਹੈਲਥ ਕੇਅਰ ਕੰਪਨੀ ਹੈ ਬਾਈ ਜੀ, ਪਿਛਲੇ 13 ਸਾਲਾਂ ਤੋਂ ਕੰਮ ਕਰ ਰਹੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ,
ਸੈਲਫ ਮੈਨੂਫੈਕਚਰਿੰਗ ਦੇ ਵਿੱਚ ਹੈਗਾ ਔਰ ਹਰ ਜਿਹੜੇ ਵੀ ਬਿਮਾਰੀ ਦੇ ਜਿਹੜੇ ਵੀ ਆਪਣੀ ਕੋਈ ਹੈਗੀ ਪਸ਼ੂ ਘਾਟ ਪੈਂਦੀ ਹੈ ਤਾਂ ਉਹਨਾਂ ਦੇ ਹਰ ਇੱਕ ਚੀਜ਼ ਦੀ ਆਪਣੀ ਮੈਡੀਸਨ ਅਵੇਲੇਬਲ ਹੈਗੀ।
ਠੀਕ ਹੈ ਜੀ,
ਤੇ ਮੰਡੀਆਂ ਦੇ ਵਿੱਚ ਸਪੈਸ਼ਲ ਇਹ ਬ੍ਰਾਂਡ ਆਪਾਂ ਸਪੈਸ਼ਲ ਮੰਡੀਆਂ ਵਾਸਤੇ ਹੈ ਔਰ ਘੱਟ ਰੇਟ 'ਚ ਵਧੀਆ ਕੁਆਲਿਟੀ।
ਠੀਕ ਹੈ, ਠੀਕ ਹੈ ਜੀ। ਇੱਕ ਚੀਜ਼ ਹੋਰ ਦੱਸੋ ਵੀ ਤੁਹਾਡੇ ਤੋਂ ਇਹ ਲੈਣ ਦਾ ਕੀ ਫਾਇਦਾ, ਜੇ ਇਹ ਤੁਹਾਡੇ ਤੋਂ ਹੀ ਕਿਉਂ ਲੈਣ ਕੈਲਸ਼ੀਅਮ, ਵੀ ਇਹ 'ਚ ਕੀ ਕੁਝ ਵੱਖਰਾ ਜਾਂ ਕੀ ਰੇਟ ਦਾ ਜਾਂ ਕੀ ਦੱਸੋ।
ਸਾਡੇ ਸਭ ਤੋਂ ਵੱਡੀ ਗੱਲ ਇਹ ਵੀ ਕੰਪਨੀ ਹਰ ਵਾਰੀ ਫਾਰਮਰ ਦੇ ਨਾਲ ਖੜੀ ਹੈ ਜੀ।
ਠੀਕ,
ਜਦੋਂ ਬਾੜ੍ਹ ਪੀੜਤ ਹੋਈ ਸੀ ਆਪਣੇ ਜੀ, ਹੜ੍ਹ ਆਈਆਂ ਸੀਗੀਆਂ, ਉਦੋਂ ਵੀ ਆਪਾਂ 9000 ਸੀਸੀ ਹਰ ਬਾੜ੍ਹ ਪੀੜਤ ਏਰੀਏ 'ਚ ਪਹੁੰਚਾਈ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਲੰਪੀ ਸਕਿਨ ਵੇਲੇ ਵੀ ਆਪਾਂ ਮੈਡੀਸਨ ਫ੍ਰੀ ਆਫ ਕਾਸਟ ਦਿੱਤੀ ਸੀਗੀ। ਤਾਂ ਫਾਰਮਰ ਦੇ ਨਾਲ ਖੜੀ ਹੈ ਜੀ ਹਰ ਵਾਰੀ, ਜਿੰਨੀ ਵੀ ਕੋਈ ਬਿਮਾਰੀ ਆਈ ਸੀ ਸਾਡੇ ਨਾਲ ਖੜੀ ਸੀ।
ਠੀਕ ਹੈ ਜੀ,
ਪਲੱਸ ਇਹਦੇ ਵਿੱਚ ਵੀ ਕੁਆਲਿਟੀ ਦਿੱਤੀ ਹੈ ਜੀ ਔਰ ਘੱਟ ਰੇਟ।
ਠੀਕ ਹੈ,
ਆਪਣੀ ਮੰਡੀ ਦੇ ਵਿੱਚ ਫਾਰਮਰ ਹੀ ਆਉਣੇ ਆ ਜੀ, ਠੀਕ ਹੈ।
ਬਿਲਕੁਲ ਜੀ,
ਫਾਰਮਰ ਦੇ ਲਈ ਕੰਪਨੀ ਸੋਚਦੀ ਹੈ ਜੀ, ਇਸ ਕਰਕੇ ਇਹ ਅਲੱਗ ਹੀ ਬ੍ਰਾਂਡ ਬਣਾਇਆ ਹੈਗਾ।
ਸਹੀ ਹੈ ਜੀ,
ਅਲੱਗ ਬ੍ਰਾਂਡ ਬਣਨ ਦੇ ਨਾਲ ਹੀ ਸਾਰੇ ਜਿਹੜੇ ਹੈਗੇ, ਮੈਂ ਤੁਹਾਨੂੰ ਦੱਸਾਂ ਵੀ ਕੁਆਲਿਟੀ ਦਾ ਜਿਹੜਾ ਆਪਾਂ ਮੇਨ ਚੀਜ਼ ਦੱਸੀ ਵੀ ਕੁਆਲਿਟੀ ਕਿੱਦਾਂ ਹੁੰਦੀ ਆ।
ਠੀਕ ਹੈ ਜੀ,
ਹੁਣ ਤੱਕ ਜਿੰਨੇ ਮੈਨੂੰ ਮਿਕਸਚਰ ਆਪਾਂ ਦੇਖਦੇ ਹਾਂ ਜੀ ਸਾਰੇ, ਪਹਿਲਾਂ ਤਾਂ ਇਹ ਪਾਣੀ ਤਰ੍ਹਾਂ ਫੀਲ ਹੁੰਦਾ ਜੀ। ਆਹ ਦੇਖੋ ਜਮਾਂ ਏਦਾਂ ਦਾ ਪਾਣੀ ਹੁੰਦਾ ਹੈਗਾ, ਮਤਲਬ ਲਿਕੁਇਡ ਫੀਲ ਵਾਂਗੂ ਹੁੰਦਾ ਹੈ, ਪਾਊਡਰ ਫਾਰਮ, ਮਤਲਬ ਇੰਨੀ ਵਧੀਆ ਕੁਆਲਿਟੀ ਹੈ, ਸੁਪੀਰੀਅਰ ਕੁਆਲਿਟੀ ਹੈ।
ਠੀਕ ਹੈ ਜੀ, ਠੀਕ ਹੈ,
ਉਸ ਤੋਂ ਬਾਅਦ ਅੱਗੇ ਕਰੋ ਬਾਈ ਤੁਸੀਂ, ਮੈਂ ਦਿਖਾਉਣਾ, ਇਹਦੇ ਵਿੱਚ ਕੱਲੀ ਕੱਲੀ ਚੀਜ਼ ਪਾਈ ਦਿਸੂਗੀ ਬਾਹਰ। ਜਦੋਂ ਆਪਾਂ ਖੋਲਾਂਗੇ ਨਾ ਪੈਕਟ, ਇਹਦੇ ਚ ਹਰਬਸ ਆ, ਇਹਦੇ ਚ ਵਿਟਾਮਿਨ ਤੇ ਮਿਨਰਲਸ ਸਾਰੇ ਪਏ ਹੋਏ ਦਿਸਣਗੇ। ਜਦੋਂ ਅੱਖਾਂ ਸਾਹਮਣੇ ਚੀਜ਼ ਆਪਾਂ ਨੂੰ ਦਿਸੂਗੀ ਜੀ ਤਾਂ ਆਟੋਮੈਟਿਕਲੀ ਪਸ਼ੂ ਨੂੰ ਰਿਜ਼ਲਟ ਆਉਣਾ ਹੀ ਆਉਣਾ ਹੈ। ਤੇ ਫਾਰਮਰ ਦਾ ਫਾਇਦਾ ਇਹ ਹੈ ਜੀ, ਘੱਟ ਰੇਟ ਤੇ ਵਧੀਆ ਕੁਆਲਿਟੀ ਮਿਲਦੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਵੀ ਰਿਜ਼ਲਟ ਮਿਲਦਾ ਕਹਿੰਦਾ ਭਾਵ ਇਹਦਾ ਪੂਰਾ।
ਰਿਜ਼ਲਟ ਮਿਲੂਗਾ ਜੀ, ਹਾਂ ਰਿਜ਼ਲਟ 110% ਮਿਲੂਗਾ ਜੀ।
ਆਪਣੇ ਜੇਰ ਵਾਲੀ ਦੱਸੋ ਜੀ।
ਜੇਰ ਦਾ ਜੀ ਆਪਣਾ ਇਹ ਹੈਗਾ ਜੀ ਜੇਰ ਸਪਾ, ਇਹਨੂੰ ਆਪਾਂ ਜਦੋਂ ਪਸ਼ੂ ਸੂੰਦਾ ਜੀ ਉਹਦੇ ਇੱਕ ਇਹ ਤੇ ਨਾਲ ਕੋਈ ਵੀ ਐਨਰਜੀ ਬੂਸਟਰ ਆਪਾਂ ਅਗਲੇ ਨੈਕਸਟ ਆ ਜਾਏਗਾ ਉਦੋਂ ਦੇ ਦਿਓ ਤੇ ਪਸ਼ੂ ਨੂੰ ਐਨਰਜੀ ਲਾਸ ਨਹੀਂ ਹੁੰਦਾ।
ਠੀਕ ਹੈ,
ਇਹਦੇ ਨਾਲ ਕੀ ਹੋਊਗਾ, ਨਾਲੇ ਤਾਂ ਜੇਰ ਪੈ ਜੂ ਜੀ, ਨਾਲੇ ਕੀ ਹੈ ਯੂਟਰਸ ਦਾ ਸੇਮ ਸਾਈਜ਼ ਆ ਜਾਊਗਾ ਪਹਿਲਾਂ ਵਾਲਾ ਬਹੁਤ ਜਲਦੀ, ਨਾਲੇ ਰਿਪੀਟਰ ਕੇਸ ਘਟਣਗੇ ਇਹਦੇ ਨਾਲ ਹੀ।
ਠੀਕ ਹੈ,
ਔਰ ਇਹ ਬਿਲਕੁਲ ਹਰਬਲ ਹੁੰਦਾ ਹੈਗਾ, ਇਹ ਜੋ ਜੜੀ ਬੂਟੀਆਂ ਜਿਹੜੀਆਂ ਆਪਣੇ ਪੁਰਾਣੇ ਬਜ਼ੁਰਗ ਸ਼ੁਰੂ ਯੂਜ਼ ਕਰਦੇ ਸੀਗੇ ਜੇਰ ਪਾਉਣ ਵਾਸਤੇ, ਉਹਨਾਂ ਦਾ ਇਹ ਸਾਰਾ ਮਿਸ਼ਰਣ ਬਣਾਇਆ ਹੋਇਆ ਹੈ।
ਠੀਕ ਹੈ।
ਹਾਂ, ਸਾਰਾ ਇਹ ਜਿਹੜਾ ਹੈਗਾ ਜੜੀ ਬੂਟੀਆਂ ਨਾਲ ਹੀ ਮੇਲ ਹੈਗਾ।
ਇੱਕ ਕਮਜ਼ੋਰੀ ਆ ਜਾਂਦੀ ਆ, ਗਾਂ ਸੂਈ ਤੋਂ ਬਹਿ ਜਾਂਦੀ ਆ, ਉਹ ਲਗਾ ਯਕਦਮ ਤਾਕਤ ਦੇਣ ਵਾਸਤੇ ਕੋਈ?
ਹਾਂਜੀ ਹਾਂਜੀ, ਜਦੋਂ ਪਸ਼ੂ ਸੂਣਾ ਜੀ, ਉਦੋਂ ਸਰੀਰ ਦੇ ਵਿੱਚ ਬਹੁਤ ਸਾਰੀ ਘਾਟ ਪੈ ਜਾਂਦੀ ਹੈ।
ਹਾਂਜੀ।
ਤਾਂ ਉਹਦੇ ਲਈ ਇੱਕ ਤਾਂ ਐਨਰਜੀ ਬੂਸਟਰ ਹੁੰਦਾ, 100 ml ਆਪਾਂ ਦੇ ਦਿੰਦੇ ਹੈਗੇ।
ਜੀ।
ਪਲੱਸ ਆਪਾਂ ਇਹ ਜੈਲ ਹੈ ਜੀ, ਇਹ ਆਪਾਂ ਦੇ ਸਕਦੇ ਹੈਗੇ। ਇਹਦੇ ਨਾਲ ਕੀ ਹੈ, ਕੈਲਸ਼ੀਅਮ ਲੈਵਲ ਅਪ ਹੋ ਜਾਏਗਾ, ਮਿਲਕ ਫੀਵਰ ਦੇ ਚਾਂਸਸ ਜਿਹੜੇ ਹੈ ਜ਼ੀਰੋ ਹੋ ਜਾਂਦੇ ਹੈਗੇ।
ਥੋੜਾ ਸਾਈਡ ਤੇ ਕਰੋ ਮਾੜਾ ਜਿਹਾ।
ਤੇ ਇਹਨੂੰ ਆਪਾਂ ਦੇ ਸਕਦੇ ਹੈਗੇ, ਪਰ ਇਹ ਬਹੁਤ ਘੱਟ 100 ਰੁਪਏ ਦੀ ਆਪਾਂ ਨੂੰ ਇੱਥੇ ਮਿਲਦੀ ਹੈ ਜੀ।
ਠੀਕ ਹੈ ਜੀ।
ਇਹ ਲੀਵਰ ਟੌਨਿਕ ਹੈ ਜੀ ਆਪਣਾ। ਪਸ਼ੂ ਦੇ ਹੁਣ ਜਿੱਦਾਂ ਹੁਣ ਨਵੀਂ ਤੂੜੀ ਆਊਗੀ, ਨਵੇਂ ਆਪਣਾ ਕਣਕ ਵੱਢੀ ਹੋਊਗੀ, ਤੇ ਪਸ਼ੂਆਂ ਦੇ ਬੰਨ੍ਹ ਦੇ ਚਾਂਸ ਹੋ ਜਾਂਦੇ ਆ।
ਹਾਂਜੀ। ਹਾਂਜੀ।
ਹੁਣ ਤੋਂ ਹੀ ਆਪਾਂ ਇਹਨੂੰ ਲੈ ਜਾਈਏ, ਲੈ ਕੇ ਆਪਾਂ 100 ml ਸੁਬਾਹ 100 ਸ਼ਾਮ ਦੇ ਦਈਏ ਜਾਂ 50 ml ਦੇ ਦਈਏ, ਤੇ ਪਸ਼ੂ ਦਾ ਹਾਜ਼ਮਾ ਠੀਕ ਹੋ ਜਾਊਗਾ।
ਠੀਕ ਹੈ ਜੀ।
ਪਲੱਸ ਜਿਹੜੀ ਕਹਿੰਦੇ ਆ ਪਸ਼ੂ ਦੇ ਗੋਹੇ ਦੇ ਵਿੱਚ ਪੱਥਰ ਮਾਰਦਾ ਵੀ ਖਾਣਾ ਪੀਣਾ ਪਚਦਾ ਨਹੀਂ, ਆਪਾਂ ਉਹ ਵਧੀਆ ਕੰਮ ਕਰਦਾ ਜੀ।
ਠੀਕ ਹੈ ਜੀ।
120 ਰੁਪਏ ਸਾਰਾ ਇਹਦਾ ਰੇਟ ਹੈ ਜੀ ਆਪਣਾ ਮੰਡੀ ਦਾ, ਜਿਹੜਾ ਮੰਡੀ ਦੇ ਹੈਗੇ ਆ।
ਠੀਕ ਹੈ ਜੀ।
ਇਹ 5-5 ਲੀਟਰ ਚ ਆ ਗਿਆ ਜੀ। ਇਹ ਕੈਲਸ਼ੀਅਮ ਹੋ ਗਈ ਜੀ।
ਠੀਕ ਹੈ ਜੀ।
ਕੈਲਸ਼ੀਅਮ ਦਾ ਇਹ ਹੈਗਾ ਜੀ DS ਦੇ ਵਿੱਚ ਹੈ।
ਠੀਕ ਹੈ ਜੀ।
ਪਲੱਸ ਇਹ ਇੱਕ ਪਸ਼ੂ ਤੇ 50 ਦਿਨ ਚੱਲਦੀ ਹੈ ਜੀ। ਹੁਣ ਤੁਸੀਂ ਕੁਆਲਿਟੀ ਦੀ ਗੱਲ ਕਰੀ ਸੀ ਜੀ, ਵੀ ਆਮ ਕੈਲਸ਼ੀਅਮ ਕੋਈ ਵੀ ਪਸ਼ੂ ਨੂੰ ਆਪਾਂ ਦਿੰਦੇ ਆ ਤਾਂ ਇਹਦੀ 100 ml dose ਦਿਨ ਦੀ ਬਣਦੀ ਹੈ ਜੀ, 50 ਸੁਬਾਹ 50 ਸ਼ਾਮ।
ਠੀਕ ਹੈ ਜੀ। ਹਾਂਜੀ। ਜੀ। ਜੀ।
ਤਾਂ ਇਹ 5 ਲੀਟਰ ਦੀ can ਹੈ ਜੀ, ਇੱਕ ਪਸ਼ੂ ਦੇ 50 ਦਿਨ ਚੱਲੂਗੀ।
ਹਾਂਜੀ। ਠੀਕ ਹੈ, ਕਿੰਨੇ ml ਦੇਣੀ ਹੈ ਜੀ ਇਹ?
ਇਹ 100 ml ਦਿਨ ਚ ਦੇਣੀ ਹੈ ਜੀ ਸਾਰੀ।
ਠੀਕ ਹੈ।
ਹਾਂਜੀ, ਬਾਕੀ ਜਿਵੇਂ ਗਰਮੀ ਵੱਧ ਗਈ ਹੈ, ਪਸ਼ੂ ਫੀਡ ਬਣਦਾ ਹੈਗਾ, ਵੀ ਮੰਨ ਲਓ ਜ਼ਿਆਦਾ ਘਾਸ ਦਾ ਹੈ ਨਾ, ਉਸ ਨੂੰ ਆਪਾਂ ਦੇ ਸਕਦੇ ਹਾਂ ਵਧੀਆ।
ਠੀਕ ਹੈ ਜੀ। ਕੀ ਪ੍ਰਾਈਸ ਕੀ ਹੈ ਇਹਦਾ?
ਇਹ 500 ਰੁਪਏ ਵੀਰ ਜੀ।
500 ਰੁਪਏ।
ਹਾਂ, ਮਿਨੀ ਮਿਕਸਚਰ ਦਾ ਜੀ ਜਿਹੜਾ ਹੈਗਾ 5 ਕਿਲੋ ਦਾ ਪੈਕਟ ਵਿੱਚ, ਇਹ 500 ਰੁਪਏ ਦੇ ਵਿੱਚ ਹੈਗਾ ਜੀ ਇਹ।
ਤੇ ਮਿਲਕ ਮਿਕਸਚਰ ਦਾ ਜੀ? 100 ਰੁਪਏ ਕਿਲੋ ਪੈਂਦਾ ਪਿਆ।
100 ਰੁਪਏ ਕਿਲੋ ਪੈਂਦਾ ਜੀ ਸਾਰਾ।
ਕਰੋ ਚੈੱਕ ਜੀ।
ਔਰ ਐਸੇ ਹੁਣ
ਚੰਗਾ, ਬਾਕੀ ਮਿਲਕ ਮਿਕਸ ਦੇ ਵਿੱਚ ਦਿਸਦਾ, ਦੂਜੇ ਪਾਸੇ ਪੰਨਾ ਲੱਗਿਆ ਹੋਇਆ, ਸ਼ਾਇਦ ਮੋਬਾਈਲ ਤੁਹਾਨੂੰ ਨਾ ਪਤਾ ਲੱਗੇ।
ਹਾਂ ਹਾਂ, ਸਾਰਾ ਜੀ, ਹਾਂ ਜਿੰਨਾ ਹੈਗਾ।
ਬਿਲਕੁਲ ਕੱਲੀ ਕੱਲੀ ਚੀਜ਼ ਦਿਸਦੀ ਹੈ ਕੀ ਪਾਇਆ ਹੋਇਆ।
ਹਾਂਜੀ ਹਾਂਜੀ। ਤੇ ਜਦੋਂ ਵੀ ਕਦੇ ਪਰਚੇਜ ਕਰਨਾ ਹੈ ਤਾਂ ਆਪਣੇ ਮੰਡੀਆਂ ਲੱਗਦੀਆਂ ਸਾਰੀਆਂ, ਤਾਂ ਉਸ ਮੰਡੀ ਦੇ ਸਟਾਫ ਨੂੰ ਮਿਲੂਗੀ, ਤੇ ਜਦੋਂ ਵੀ ਲੈ ਸਕਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਲੇਵੇ ਵਾਸਤੇ ਹੈਗਾ ਜੀ ਆਪਣਾ, ਪਸ਼ੂ ਦਾ ਲੇਵਾ ਜਦੋਂ ਵਧਾਉਣਾ ਹੈਗਾ, ਜਦੋਂ ਪਸ਼ੂ ਸੂਣ ਦੇ ਨੇੜੇ ਹੁੰਦਾ ਹੈਗਾ ਤਾਂ ਆਪਾਂ ਦਿੰਨੇ ਆ ਵਿਟਾਮਿਨ ਸੀ, ਇਹ ਉਹ ਵਾਲਾ ਜੀ।
ਠੀਕ ਹੈ ਜੀ।
ਇਹ 800 ਰੁਪਏ ਦਾ ਆਪਣਾ ਹੈਗਾ ਜੀ।
ਠੀਕ ਹੈ ਜੀ। ਇਹ 800 ਦਾ, ਤੇ ਇਹ ਆਪਣੀ ਕਿੰਨੇ ਦੀ ਸੀ ਕਹਿੰਦੀ?
ਬਾਕੀ ਇਹ 500 ਦੀ।
ਇਹ 500 ਦੀ ਹੈ।
ਬਾਕੀ ਕੀ ਹੈ ਕਿ ਟਾਈਮ ਟਾਈਮ ਤੇ ਜਦੋਂ ਵੀ ਕੋਈ ਕੰਪਨੀ ਕੋਈ ਆਫਰ ਕਰਦੀ ਹੈ, ਇਹ ਡਾਇਰੈਕਟ ਫਾਰਮਰ ਤੱਕ ਜਾਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਹੁਣ ਦੀ ਸਕੀਮ ਹੈਗੀ ਆ, ਉਹ 2.5 ਕਿਲੋ ਪਾਊਡਰ ਹੈ ਜੀ, ਐਸ ਕੈਲਸ਼ੀਅਮ ਦੇ ਨਾਲ ਫ੍ਰੀ ਹੈਗਾ।
ਠੀਕ ਹੈ ਜੀ। ਅੱਛਾ, ਇਸ
ਹਾਂ, ਇਹ ਟਾਈਮ ਟੂ ਟਾਈਮ ਬਦਲਦੀ ਰਹਿੰਦੀ ਹੈ, ਜੋ ਵੀ ਸਕੀਮ ਆਉਂਦੀ ਹੈ। ਤਾਂ ਉਹ ਇਹ ਚੱਲ ਰਹੀ ਹੈ ਜੀ।
ਠੀਕ ਹੈ, ਹੁਣ ਇਹ ਸਕੀਮ ਚੱਲ ਰਹੀ ਹੈ। ਠੀਕ ਹੈ ਜੀ।
ਇਹ 1 ਲੀਟਰ ਦੇ ਨਾਲ ਇਹ ਵੀ 2.5 ਕਿਲੋ ਫ੍ਰੀ ਹੈ ਜੀ।
ਠੀਕ ਹੈ ਜੀ।
ਇਹ ਸਿਰਫ ਕੀ ਹੁੰਦਾ ਜੀ, ਪ੍ਰਮੋਟਿੰਗ ਦੇ ਲਾਏ ਔਰ ਫਾਰਮਰ ਦੇ ਬੈਨੀਫਿਟ ਵਾਸਤੇ ਜੀ।
ਠੀਕ ਹੈ ਜੀ।
ਸਾਰੀ ਚੀਜ਼ ਨੂੰ ਬਹੁਤ ਸਸਤੀ ਪੈ ਜਾਣੀ ਹੈ ਇਹਦੇ ਨਾਲ।
ਜੇ ਤੁਹਾਡੇ ਨਾਲ ਕੋਈ ਡਾਇਰੀ ਫਾਰਮ ਸਿੱਧਾ ਕੰਟੈਕਟ ਕਰਨਾ ਚਾਹਵੇ ਉਹਨੂੰ ਤੁਸੀਂ?
ਡੇਅਰੀ ਫਾਰਮ ਦੇ ਵਿੱਚ ਸਾਡੀ ਅਲੱਗ ਤੋਂ ਆਉਂਦੀ ਹੈ ਜੀ।
ਜੀ।
ਉਹਦੇ ਵਿੱਚ ਡੇਅਰੀ ਫਾਰਮ ਦੇ ਲਈ ਲੀਵਰ ਟੌਨਿਕ, ਕੈਲਸ਼ੀਅਮ ਔਰ ਮਿਨੀ ਮਿਕਸਚਰ ਬਹੁਤ ਘੱਟ ਔਰ ਵਧੀਆ ਕੁਆਲਿਟੀ ਦੇ ਨਾਲ ਅਟੈਚ ਹੁੰਦਾ ਜੀ।
ਠੀਕ ਹੈ, ਜਾਣੀ ਕਿ ਉਹਨਾਂ ਨੂੰ ਰਿਆਇਤ ਮਿਲੂਗੀ ਜੇ ਤੁਸੀਂ ਆਪਣੇ ਰਾਜਸਥਾਨ ਲੈਂਦੇ ਆ, ਜਿਨ੍ਹਾਂ ਦਾ ਵੀਰਾਂ ਦਾ 250 250-200 ਦਾ ਫਾਰਮ ਬਣਿਆ ਹੁੰਦਾ ਹੈ, ਤੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ।
ਹਾਂ, ਬਹੁਤ ਜ਼ਿਆਦਾ ਰਿਆਇਤ ਮਿਲੂਗੀ ਜੀ। ਹਾਂਜੀ ਹਾਂਜੀ, ਬਕਾਇਦਾ ਇਹਦੇ ਵਿੱਚ ਆਪਾਂ ਉਹਨਾਂ ਦੇ ਫਾਰਮ ਦੇ ਅਕੋਰਡਿੰਗ, ਆਪਣੇ ਨਾਲ ਕੋਈ ਵੀਰ ਜੁੜਦਾ ਤਾਂ ਉਹਦੇ ਫਾਰਮ ਦੇ ਅਕੋਰਡਿੰਗ ਆਪਾਂ ਪ੍ਰੋਡਕਟ ਜਿਹੜੀ ਲੋੜ ਹੈ, ਬਕਾਇਦਾ ਟੈਸਟਿੰਗ ਵਗੈਰਾ ਹੈਗੀ, ਉਹ ਕਰਵਾ ਕੇ ਉਹਨੂੰ ਜਿਹੜੀ ਫਾਰਮ ਦੀ ਲੋੜ ਹੈ ਪੂਰੀ ਮੈਨੇਜਮੈਂਟ ਕਰਦੀ ਹੈ ਕੰਪਨੀ ਦੀ।
ਠੀਕ ਹੈ ਜੀ। ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਦਾ ਐਡਰੈਸ ਬੋਲ ਦਿਓ ਜੀ।
ਮੇਰਾ ਗੁਰਪਾਲ ਸਿੰਘ ਨਾਮ ਹੈ ਜੀ, 9129149803।
ਫਿਰ ਬੋਲਦੇ।
97291 49803।
ਠੀਕ ਹੈ ਜੀ, ਹਰ ਇੱਕ ਮੰਡੀ ਤੇ ਹੁੰਦੇ ਹੋ ਜੀ ਤੁਸੀਂ?
ਹਾਂਜੀ ਹਾਂਜੀ, ਹਰੇਕ ਮੰਡੀ ਤੇ ਹੁੰਦੇ ਜੀ ਆਪਾਂ।
ਠੀਕ ਹੈ, ਤੇ
ਬਕਾਇਦਾ ਕਾਰਡ ਵੀ ਲਾ ਸਕਦੇ ਹੋ। ਹਰ ਐਤਵਾਰ ਤਾਂ ਇੱਥੇ ਹੁੰਦੇ ਆ ਜੀ, ਬਾਕੀ ਹੋਰ ਮੰਡੀਆਂ ਵੀ ਹੌਲੀ ਹੌਲੀ ਜਿਹੜੀ ਹੈਗੀ ਲੱਗਦੀ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਤੁਹਾਨੂੰ ਇੱਥੇ ਨਾ ਬਿਲਕੁਲ ਸਸਤਾ ਲੀਵਰ ਟੌਨਿਕ ਹੋਇਆ, ਕੈਲਸ਼ੀਅਮ ਹੋਇਆ, ਕਮਜ਼ੋਰੀ ਤੋਂ ਹੋਇਆ, ਤੇ ਤੁਹਾਨੂੰ ਇੱਥੋਂ ਹਰ ਇੱਕ ਚੀਜ਼ ਇੱਕ ਤਾਂ ਸਸਤੀ ਤੇ ਇੱਕ ਬਾਈ ਹੋਰੀ ਗਾਰੰਟੀ ਵੀ ਦਿੰਦੇ ਆ ਵੀ ਜੇ ਪਸ਼ੂ ਉਸ ਚੀਜ਼ ਤੇ ਨਹੀਂ ਵੀ ਸੈੱਟ ਹੁੰਦਾ ਤਾਂ ਤੁਸੀਂ ਭਾਈ ਸਾਨੂੰ ਕੰਪਲੇਨ ਕਰਕੇ ਤੁਸੀਂ ਵਾਪਸ ਵੀ ਕਰ ਸਕਦੇ ਹੋ ਜਾਂ ਬਦਲ ਕੇ ਜਾ ਸਕਦੇ ਹੋ।
ਇੱਕ ਚੀਜ਼, ਹਾਂਜੀ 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 ਹਾਂਜੀ। ਇੱਕ ਚੀਜ਼ ਹੋਰ ਹੈ ਵੀਰੇ, ਕਈ ਵਾਰੀ ਭਰਾ ਕੀ ਕਰਦੇ ਨਾ ਵੀ ਐਂ ਸੋਚਦੇ ਵੀ ਘੱਟ ਰੇਟ ਹੋਊਗਾ ਤੇ ਕੁਆਲਿਟੀ ਦਾ ਫਰਕ ਹੋਊਗਾ ਨਾ, ਉਹ ਵੀ ਬਈ MRP same ਨੇ, ਮੈਡੀਕਲਾਂ ਤੇ ਲਾਉਂਗੇ 950 1000 ਦਾ ਪਊਗਾ, ਅਸੀਂ ਇੱਥੋਂ 500 ਦਿੰਦੇ ਵੀ ਡਾਇਰੈਕਟ ਫਾਰਮਰ ਸਾਡੇ ਨਾਲ ਜੁੜੇ ਜੀ।
ਜੀ ਜੀ, ਠੀਕ ਹੈ ਵੀ ਜਾਣੀ ਕਿ ਕੰਪਨੀ ਡਾਇਰੈਕਟ ਕਿਸਾਨ ਨਾਲ ਜੁੜ ਰਹੀ ਹੈ।
ਹਾਂਜੀ, ਇਹ ਸੀਰੀਜ਼ ਜਿਹੜੀ ਹੈਗੀ ਆ ਉਹ ਡਾਇਰੈਕਟ ਕਿਸਾਨ ਵਾਸਤੇ ਹੈ।
ਹਾਂ ਠੀਕ ਹੈ ਜੀ। ਹਾਂ, ਇਹ ਮੈਡੀਕਲ ਤੋਂ ਲੈਣਗੇ ਤਾਂ ਇਹੀ 900 1000 ਦੀ ਪਊਗੀ।
ਜਿਹੜੀਆਂ ਹੋਰ, ਹਾਂ, ਮੈਡੀਕਲ ਤੋਂ ਅਲੱਗ ਸੀਰੀਜ਼ ਚੱਲਦੀ ਹੈ ਸਾਡੀ ਜੀ, ਉਹ ਪਹਿਲਾਂ ਤੋਂ ਚੱਲਦੀ ਆ ਰਹੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਜਿਹੜੇ ਭਰਾ ਪਹਿਲਾਂ ਯੂਜ਼ ਕਰ ਚੁੱਕੇ ਆ।
ਠੀਕ ਹੈ। ਕੀ ਨਾਮ ਹੈ ਜੀ ਆਪਣਾ ਜੇ ਸਰਚ ਮਾਰਨਾ ਹੋਵੇ ਤਾਂ?
ਤੇ ਗੁਰਪਾਲ ਸਰਵਾਰਾ ਨਾਮ ਹੈਗਾ ਆਈਡੀ, ਵੈਟਕੋ ਹੈਲਥ ਕੇਅਰ ਦੇ ਨਾਂ ਤੇ, ਹੈਲਥ ਕੇਅਰ ਦੇ ਨਾਂ ਪਿੱਛੇ ਸਾਰਾ ਅੱਗੇ ਦਿੱਤਾ ਹੋਇਆ ਸਾਰਾ ਜੀ।
ਨਹੀਂ ਜੀ, ਆਪਣੀ ਕੰਪਨੀ ਦਾ ਵਟਕੋ ਹੈਲਥ ਕੇਅਰ। ਠੀਕ।
ਹਾਂਜੀ, ਔਰ ਇਹਦੇ ਵਿੱਚ ਬਈ, ਇਹਦੇ ਵਿੱਚ ਇਹ ਵੀ ਸਾਰਾ ਅਸੀਂ ਪੰਜਾਬੀ 'ਚ ਹੀ ਮੈਟਰ ਦਿੱਤਾ ਹੋਇਆ ਹੈ।
ਲਓ ਜੀ, ਬਾਈ ਹੋਰਾਂ ਨਾਲ ਕਰਿਓ ਸੰਪਰਕ। ਇਹਦਾ ਕਹਿਣ ਦਾ ਭਾਵ ਵੀ ਕੋਈ ਸਸਤੀ ਆ ਤਾਂ ਇਹਦਾ ਮਤਲਬ ਇਹ ਨਹੀਂ ਕੋਈ ਡੁਪਲੀਕੇਟ ਆ।
ਹਾਂਜੀ ਹਾਂਜੀ,
ਇਹ ਡਾਇਰੈਕਟ ਫਾਰਮਰ ਨਾਲ ਕਹਿੰਦੇ ਅਸੀਂ ਕੰਪਨੀ ਜੋੜਦੀ ਹੈ। ਜੋ ਮੈਡੀਕਲ ਤੋਂ ਉਹਦੇ ਅਲੱਗ ਪ੍ਰਾਈਜ਼ ਹੁੰਦੇ ਆ, ਇੱਥੇ ਅਲੱਗ ਤੁਹਾਨੂੰ ਤੁਹਾਡੇ ਫਾਇਦੇ ਬ੍ਰਾਂਡ ਵੀ ਅਲੱਗ ਹੁੰਦੇ ਆ ਤੇ ਤੁਹਾਨੂੰ ਸਸਤਾ ਵੀ ਮਿਲੂਗਾ ਤੇ ਉਹਦੇ ਚ ਰਿਜ਼ਲਟ ਵੀ ਮਿਲੂਗਾ ਫਿਰ।
ਬ੍ਰਾਂਡ ਹੀ ਅਲੱਗ ਹੁੰਦਾ ਜੀ। ਹਾਂਜੀ ਹਾਂਜੀ, ਬਾਕੀ ਸਾਰਾ ਪੰਜਾਬੀ ਮੈਟਰ ਰੱਖਿਆ ਹੋਇਆ ਜੀ। ਨਾ ਵੀ ਅਸੀਂ ਕਈ ਵਾਰੀ ਨਾ ਭਰਾ ਸੌਖਾ ਹੋ ਜਾਂਦਾ, ਸਿੱਧਾ ਪੰਜਾਬੀ 'ਚ ਕਰੇ ਹੋਏ ਆ।
ਠੀਕ, ਸਹੀ ਹੈ ਜੀ, ਠੀਕ ਹੈ।
ਹਾਂਜੀ, ਵੀ ਜਿੰਨਾ ਸੌਖਾ ਹੋ ਸਕੇ ਓਨਾ ਫਾਰਮਰ ਨੂੰ ਸੌਖਾ ਹੋਵੇ ਜੀ, ਨਾਂ ਵੀ ਲੈਣੇ ਸੌਖੇ ਹੋਣ। ਤੇ ਹੁਣ ਜਿਵੇਂ ਆ ਸਾਰੇ ਨਾਂ ਵੀ ਜਿਹੜੇ ਸੌਖੇ ਹੈਗੇ ਆ ਦੇਖੋ।
ਹਾਂ ਬਿਲਕੁਲ ਜੀ, ਬਿਲਕੁਲ। ਮੇਰੇ ਵਰਗੇ ਨੂੰ ਇੰਗਲਿਸ਼ ਨਹੀਂ ਪੜ੍ਹਨੀ ਆਉਂਦੀ ਤਾਂ ਪੰਜਾਬੀ ਚ ਪੜ੍ਹ ਲੈਂਦਾ, ਸਹੀ ਗੱਲ ਹੈ।
ਹਾਂਜੀ, ਨਹੀਂ ਤਾਂ ਸਿੱਧੀ ਸਿੱਧੀ ਗੱਲ ਹੈ ਜੀ। ਹਾਂਜੀ, ਤਾਂ ਕਰਕੇ ਸਾਰੀਆਂ ਚੀਜ਼ਾਂ ਨੂੰ ਨਾ ਮੱਦੇਨਜ਼ਰ ਰੱਖਦੇ ਜੀ ਇਹ ਚੀਜ਼ ਕੀਤੀ ਹੋਈ ਹੈ ਜੀ।
ਚਲੋ ਜੀ, ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਵੀਰੇ, ਮਿਲਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਰਹੋ।